ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ ਵੀਰੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰੋ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿੱਦਾਂ ਕਿਸਾਨ ਵੀਰੋ ਤੁਹਾਨੂੰ ਪਤਾ ਹੀ ਆ, ਆਪਣੇ ਪੰਜਾਬ ਦੇ ਵਿੱਚ ਝੋਨੇ ਦੀ ਜਿਹੜੀ ਖਰੀਦ ਆ ਸ਼ੁਰੂ ਹੋ ਚੁੱਕੀ ਆ। ਤੇ ਇੱਕ ਨਾ ਵੀਰੇ ਪਿਛਲੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਪਰ ਵੀ ਤੇ ਬਾਕੀ ਮੰਡੀਆਂ ਦੇ ਵਿੱਚ ਵੀ ਗੱਲਾਂ ਚੱਲਦੀਆਂ ਨੇ ਤੇ ਤੁਹਾਨੂੰ ਫੋਨ ਫੋਨ ਵੀ ਆਇਆ ਹੋਣਾ। ਜੋ ਖਰੀਦ ਪਾਲਿਸੀ ਆ ਨਾ ਵੀਰੇ, ਉਹਦੇ ਵਿੱਚ ਸੈਂਟਰ ਗੌਰਮੈਂਟ ਨੇ ਸ਼ਰਤਾਂ ਰੱਖੀਆਂ ਨੇ ਕੁਝ ਖਰੀਦਣ ਦੇ ਲਈ ਝੋਨਾ। ਉਹ ਗੱਲ ਇਹ ਆ ਵੀਰੇ, ਪਹਿਲਾਂ ਜਿਵੇਂ ਆਪਾਂ ਜਾਂਦੇ ਸੀਗੇ ਝੋਨਾ ਵੇਚ ਆਉਂਦੇ ਸੀਗੇ, ਜੇ ਫਾਰਮ ਜਿਵੇਂ ਕੋਈ ਜ਼ਮੀਨ ਜਮੂਨ ਆਪਾਂ ਠੇਕੇ ਤੇ ਹੁੰਦੀ ਸੀ ਉਹਦੇ ਨਾਂ ਵੀ ਕੱਟ ਜਾਂਦਾ ਸੀਗਾ ਤੇ ਆਪਾਂ ਫੈਮਿਲੀ ਚੋਂ ਵੀ ਕਿਸੇ ਦੇ ਨਾਮ ਤੇ ਕਟਾ ਦਿੰਦੇ ਸੀਗੇ। ਪਰ ਹੁਣ ਵੀਰੇ ਜਿਹੜਾ ਉੱਥੇ ਤੁਹਾਡਾ ਨਾਮ ਅਪਲੋਡ ਹੋਇਆ ਹੋਇਆ ਤੇ ਜਿਹਦੇ ਨਾਮ 'ਚ ਮੰਨ ਕੇ ਚਲੋ ਆਪਾਂ ਫਸਲ ਵੇਚਣੀ ਆ, ਉਹਦੇ ਨਾਮ ਹੀ ਜੇ ਫਾਰਮ ਲੱਗੂਗਾ। ਜਿਹੜੀ ਗੌਰਮੈਂਟ ਨੂੰ ਫਸਲ ਦੇਣੀ ਆ ਨਾ ਆਪਾਂ ਨੇ, ਉਹ ਉਸੇ ਬੰਦੇ ਦੀ ਫਸਲ ਗੌਰਮੈਂਟ ਨੂੰ ਜਾਊ ਜਿਹਦੇ ਨਾਮ ਜੇ ਫਾਰਮ ਕਟੂਗਾ ਤੇ ਜਿਹਦੇ ਨਾਮ ਅਪਲੋਡ ਹੋਈ ਆ। ਗੱਲ ਵੀਰੇ ਆਪਾਂ ਇਹ ਕਰ ਦਿਆਂਗੇ ਵੀ ਗੌਰਮੈਂਟ ਨੇ ਸ਼ਰਤ ਰੱਖੀ ਆ ਵੀ ਜਦੋਂ ਆਪਾਂ ਮੰਡੀ ਦੇ ਵਿੱਚ ਫਸਲ ਵੇਚਾਂਗੇ ਤਾਂ ਆਪਣੀ ਜੋ ਜਿਹਦੇ ਨਾਮ ਦਾ ਜੇ ਫਾਰਮ ਆ ਉਹਦੀ ਫੋਟੋ ਲੱਗੂਗੀ, ਫੋਟੋ ਹੋਇਆ ਕਰੂਗੀ। ਜਿਹਦਾ ਕਿ ਵਿੱਚ ਬੰਦੇ ਵਿਰੋਧ ਵੀ ਕਰ ਰਹੇ ਨੇ ਵੀਰੇ, ਵਿੱਚ ਬੰਦੇ ਉਹ ਚੀਜ਼ ਨੂੰ ਵਧੀਆ ਦੱਸ ਰਹੇ ਨੇ। ਤਾਂ ਆਪਾਂ ਗੱਲਬਾਤ ਵੀਰੇ ਇਹ ਕਰਨੀ ਹੈ ਵੀ ਉਹ ਚੀਜ਼ ਵੀ ਤੁਹਾਡੇ ਲਈ ਫਾਇਦੇਮੰਦ ਹੈਗੀ ਆ ਜਾਂ ਨਾ। ਗੱਲ ਪਤਾ ਵੀਰੇ ਕੀ ਆ, ਪਿਛਲੇ 2-3 ਸਾਲ ਹੋ ਗਏ ਬਾਹਰੋਂ ਝੋਨਾ ਨਾ ਪੰਜਾਬ ਦੇ ਵਿੱਚ ਬਹੁਤ ਆ ਕੇ ਵਿਕਣ ਲੱਗ ਗਿਆ, ਜਿੱਥੇ MSP ਹੈ ਨਹੀਂ। ਦੇਖੋ ਚੰਗਾ ਜਾਂ ਮਾੜਾ ਉਹ ਆਪਾਂ ਨਹੀਂ ਸਮਝ ਸਕਦੇ, ਪਰ ਸੈਂਟਰ ਗੌਰਮੈਂਟ ਨੇ ਇਹ ਚੀਜ਼ ਤਾਂ ਬਣਾਈ ਆ ਵੀ ਜਿੰਨਾ ਪੰਜਾਬ ਦੇ ਵਿੱਚ ਝੋਨਾ ਉਹ ਸਾਰਾ ਮੰਨ ਕੇ ਚਲੋ ਜਿਹੜਾ ਰਿਕਾਰਡ ਦੇ ਵਿੱਚ ਚੜ੍ਹਿਆ ਹੋਇਆ, ਓਨਾ ਝੋਨਾ ਸੈਂਟਰ ਗੌਰਮੈਂਟ ਕੋਲ ਪਹੁੰਚੇ ਤੇ ਸਹੀ ਬੰਦੇ ਦਾ ਝੋਨਾ ਵਿਕੇ ਤੇ ਸਹੀ ਉਹਨੂੰ ਪੇਮੈਂਟ ਪਵੇ। ਤੇ ਗੱਲ ਪਤਾ ਕੀ ਹੁੰਦੀ ਸੀ ਵੀਰੇ, ਮੰਨ ਕੇ ਚਲੋ ਮੇਰੇ ਨਾਮ ਤੇ ਝੋਨਾ ਆਪਾਂ ਵੇਚਤਾ, ਮੇਰੇ ਨਾਮ ਤੇ ਜੇ ਫਾਰਮ ਕੱਟਦਾ, ਤਾਂ ਵੀਰੇ ਨਾ ਪਤਾ ਕੀ ਗੱਲ ਸੀ, ਕਈ ਸਾਰੇ ਨਹੀਂ ਮਾੜੇ ਹੁੰਦੇ ਵੀਰੇ, ਵਿੱਚ ਅਨਸਰ ਜ਼ਰੂਰ ਹੁੰਦੇ ਨੇ। ਉਹ ਕੀ ਕਰਦੇ ਤੇ ਨਾ ਵੀਰੇ, ਕਈ ਬੰਦੇ ਹੋਰ ਦੇ ਨਾਮ ਦਾ ਝੋਨਾ ਹੋਰ ਸਟੇਟਾਂ ਤੋਂ ਲਿਆ ਕੇ ਜਾਂ ਬਾਹਰੋਂ ਹੋਰ ਜ਼ਿਲ੍ਹਿਆਂ ਚੋਂ ਲਿਆ ਕੇ ਆਪਦੀ ਬੰਦਿਆਂ ਦੇ ਨਾਮ ਤੇ ਝੋਨਾ ਵੇਚ ਲੈਂਦੇ ਸੀਗੇ, ਆੜ੍ਹਤੀ ਸੀਗੇ ਜਿਹੜੇ। ਤੇ ਉਹਨੂੰ ਵੀਰੇ ਨੱਥ ਪਾਉਣ ਦੇ ਲਈ ਨਾ ਸਰਕਾਰ ਨੇ ਇਹ ਨੀਤੀ ਬਣਾਈ ਆ ਵੀ ਜਿਹੜਾ ਬੰਦਾ ਝੋਨਾ ਵੇਚੂ, ਉਹਦੀ ਫੋਟੋ ਹੋਊਗੀ ਤੇ ਉਸੇ ਦੇ ਨਾਮ ਦਾ ਹੀ ਜੇ ਫਾਰਮ ਕਟੂਗਾ। ਤਾਂ ਇਹਦੇ ਵਿੱਚ ਵੀਰੇ ਆਪਣਾ ਦੇਖੋ ਕੋਈ ਉਹ ਨਹੀਂ, ਜਿਹਨੇ ਸਹੀ ਕੰਮ ਕਰਨਾ ਆਪਾਂ ਨੂੰ ਕੋਈ ਡਰਨ ਦੀ ਲੋੜ ਨਹੀਂ। ਜਿਹੜੇ ਬੰਦੇ ਦੇ ਨਾਮ ਤੇ ਤੁਸੀਂ ਜੇ ਫਾਰਮ ਕਟਾਵੋਗੇ, ਉਸੇ ਦੀ ਫੋਟੋ ਹੋ ਜਾਊਗੀ, ਉਸੇ ਦੇ ਨਾਮ ਤੇ ਝੋਨਾ ਵਿਕ ਜੂ ਬਸ। ਤੇ ਇਹਦੇ ਲਈ ਵੀਰੇ ਦੇਖੋ ਚੰਗਾ ਮਾੜਾ, ਵੈਸੇ ਚੰਗਾ ਵੀ ਹੈ, ਮਾੜਾ ਵੀ ਹੈ। ਚੰਗਾ ਇਹ ਆ ਵੀਰੇ ਵੀ ਜਿਵੇਂ ਹੁਣ ਜਿਹੜੀਆਂ ਸਟੇਟਾਂ 'ਚ MSP ਨਹੀਂ ਹੈਗੀ, ਉੱਥੋਂ ਝੋਨਾ ਆ ਕੇ ਪੰਜਾਬ ਦੇ ਵਿੱਚੋਂ ਜਦੋਂ ਵਿਕਦਾ ਸੀਗਾ, ਤਾਂ ਐਂ ਉਹ ਮੰਨ ਕੇ ਚਲੋ ਰਿਕਾਰਡ ਪੰਜਾਬ ਦਾ ਕੁਛ ਚੜ੍ਹਿਆ ਹੁੰਦਾ ਸੀਗਾ ਤੇ ਝੋਨਾ ਬਹੁਤ ਜ਼ਿਆਦਾ ਪੰਜਾਬ ਦਾ ਵੱਧ ਵਿਕ ਜਾਂਦਾ ਸੀਗਾ। ਤੇ ਬਾਕੀ ਜਿਹੜੀ ਗੱਲ ਆ ਗਈ ਵੀ ਜਿਵੇਂ ਝੋਨਾ ਹੁਣ ਆਪਣਾ ਵੇਚਤਾ ਆਪਾਂ ਨੇ, ਤਾਂ ਵੀਰੇ ਸੈਂਟਰ ਗੌਰਮੈਂਟ ਇਹ ਸਮਝਦੀ ਸੀ ਵੀ ਪੰਜਾਬ ਦੇ ਕਿਸਾਨਾਂ ਦਾ ਝੋਨਾ ਨਿਕਲਦੀ ਬਹੁਤ ਹੈ, ਕਿਉਂਕਿ ਬਾਹਰੋਂ ਆ ਕੇ ਵੀ ਝੋਨਾ ਵਿਕ ਜਾਂਦਾ ਸੀਗਾ ਉੱਥੇ। ਉਹ ਚੀਜ਼ ਨੂੰ ਨੱਥ ਪਾਉਣ ਲਈ ਵੀਰੇ ਇਹ ਕਾਨੂੰਨ ਆ ਜਿਹੜਾ ਇਹ ਲਾਗੂ ਕੀਤਾ ਸੈਂਟਰ ਗੌਰਮੈਂਟ ਨੇ। ਤੇ ਦੇਖੋ ਆਪਣਾ ਇਹਦੇ ਨਾਲ ਕੋਈ ਤਾਲਮੇਲ ਨਹੀਂ ਹੈਗਾ। ਜਿਵੇਂ ਆਪਾਂ ਤੁਹਾਡੇ ਲਈ ਇਹ ਜਾਣਕਾਰੀ ਤਾਂ ਦਿੱਤੀ ਵੀ ਉਹਦੇ ਲਈ ਆਪਾਂ ਨੂੰ ਕੋਈ ਡਰਨ ਦੀ ਲੋੜ ਨਹੀਂ। ਆਪਾਂ ਝੋਨਾ ਪਹਿਲਾਂ ਹੀ ਵੇਚਿਆ ਸੀ, ਹੁਣ ਵੀ ਵਿਕੂਗਾ। ਤੇ ਜਿਵੇਂ ਹੁਣ ਵੀਰੇ ਪਹਿਲਾਂ ਆਪਾਂ ਠੇਕੇ ਵਾਲਿਆਂ ਦੇ ਨਾਮ ਤੇ ਜੇ ਫਾਰਮ ਕਟਾ ਦਿੰਦੇ ਸੀਗੇ, ਪਰ ਹੁਣ ਉਹਨਾਂ ਦੀ ਨਾਲ ਫੋਟੋ ਲਾਜ਼ਮੀ ਹੋਇਆ ਕਰੂ ਇਹ ਚੀਜ਼ ਬਾਰੇ। ਤੇ ਇਹੀ ਵੀਰੇ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਸੀਗੀ। ਉਮੀਦ ਆ ਵੀਰੇ ਆਪਾਂ ਤੁਹਾਨੂੰ ਜਾਣਕਾਰੀ ਆਪਣੀ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।